ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਸਬਜ਼ੀ। ਕੜਾਹੀ 'ਚ ਤੇਲ ਪਾ ਲਿਆ ਆਪਾਂ ਨੇ, ਤੇਲ ਹੋ ਰਿਹਾ ਗਰਮ। ਪਹਿਲਾਂ ਆਪਾਂ ਐਡ ਕਰਤਾ ਜੀ ਲਸਣ। ਨਾਲੇ ਆਪਾਂ ਐਡ ਕਰ ਦਾਂਗੇ ਜੀ ਅਦਰਕ ਤੇ ਪਿਆਜ਼ ਕੱਟੇ ਹੋਏ। ਹੋਰ ਸੁਣਾਓ, ਕੀ ਹਾਲ ਚਾਲ ਆ ਜੀ? ਹੁਣ ਤਾਂ ਜੀ ਦੋ ਦੋ ਤਿੰਨ ਦਿਨ ਹੋ ਗਏ, ਵਧੀਆ ਧੁੱਪ ਨਿਕਲਣ ਲੱਗ ਗਈ। ਆਪਾਂ ਬਣਾਉਣ ਲੱਗੇ ਹਾਂ ਗੋਭੀ ਦੀ ਤੇ ਬੈਂਗਣ ਦੀ ਸਬਜ਼ੀ ਬਣਾਉਣ ਲੱਗੇ ਹਾਂ ਜੀ। ਆਪਾਂ ਅੱਜ ਆਲੂ ਨਹੀਂ ਇਹਦੇ ਵਿੱਚ ਐਡ ਕਰਨੇ ਹੈਗੇ, ਇਸ ਕਰਕੇ ਆਪਾਂ ਜਿਹੜਾ ਮਸਾਲਾ ਉਹ ਜ਼ਿਆਦਾ ਬਣਾਇਆ। ਆਪਾਂ ਇਹਨਾਂ ਨੂੰ ਬਰਾਊਨ ਜਿਹੇ ਹੋਣ ਤੱਕ ਪਕਾ ਲਾਂਗੇ। ਇੱਧਰ ਵੀ ਆਪਾਂ ਨੇ ਗੋਭੀ ਰੱਖੀ ਹੋਈ ਆ ਕੱਟ ਕੇ, ਤੇ ਜਿਹੜੇ ਬੈਂਗਣ ਨੇ ਜੀ ਉਹ ਆਪਾਂ ਨੇ ਕੱਟ ਕੇ ਪਾਣੀ 'ਚ ਭਿਉਂ ਕੇ ਰੱਖਤੇ ਸੀਗੇ, ਵੀ ਫਿਰ ਇਹ ਕਾਲੇ ਹੋ ਜਾਂਦੇ ਨੇ ਜੀ, ਕਾਲੇ ਨਹੀਂ ਹੋ ਜਾਣ ਹੋਣਗੇ ਫਿਰ। ਸ਼ਾਮ ਦੇ ਵੱਜ ਗਏ ਜੀ ਛੇ ਵਜੇ, ਆਪਾਂ ਬਣਾ ਰਹੇ ਹਾਂ ਸਬਜ਼ੀ। ਥੋੜ੍ਹੀ ਜਿਹੀ ਦਾਲ ਆਪਣੀ ਪਈ ਸੀਗੀ, ਕਿਉਂਕਿ ਹੁਣ ਦਾ ਤਾਂ ਆਪਾਂ ਨੇ ਆਪਣਾ ਦਾਲ ਨਾਲ ਸਰ ਜਾਣਾ, ਤੇ ਫਿਰ ਸਵੇਰ ਲਈ ਆਪਾਂ ਬਣਾ ਲੈਣੀ ਹੈ ਸਬਜ਼ੀ। ਥੋੜ੍ਹਾ ਜਿਹਾ ਆਪਾਂ ਇਹਨੂੰ ਬਰਾਊਨ ਜਿਹਾ ਕਰਾਂਗੇ। ਇੱਧਰ ਜੀ ਆਪਾਂ ਨੇ ਆਹ ਗੋਭੀ ਕੱਟੀ ਹੋਈ ਹੈ, ਵਿੱਚ ਹੀ ਇਹਦੇ ਡੰਡਲ ਕੱਟੇ ਹੋਏ ਨੇ ਜੀ।
ਇੱਧਰ ਜੀ ਆਪਾਂ ਨੇ ਹੈਗੇ ਨੇ ਜੀ ਜਿਹੜੇ ਬੈਂਗਣ ਨੇ ਕੱਟੇ ਹੋਏ ਤਿੰਨ ਚਾਰ, ਤੇ ਆਪਾਂ ਪਾਣੀ 'ਚ ਪਾਤੇ ਸੀਗੇ ਵੀ ਨਹੀਂ ਫਿਰ ਇਹ ਕਾਲੇ ਜਿਹੇ ਹੋ ਜਾਂਦੇ ਨੇ ਜੀ। ਅੱਜ ਆਪਾਂ ਆਲੂ ਨਹੀਂ ਪਾਉਣੇ ਹੈਗੇ ਜੀ, ਆਲੂ ਤੋਂ ਬਗੈਰ ਬਣਾਵਾਂਗੇ, ਕਿਉਂਕਿ ਆਲੂ ਆਪਾਂ ਹੋਰ ਦਾਲ ਸਬਜ਼ੀਆਂ ਦੇ ਵਿੱਚ ਖਾਂਦੇ ਹੀ ਰਹਿੰਦੇ। ਕਈ ਦਿਨ ਤਾਂ ਧੁੱਪ ਹੀ ਨਹੀਂ ਨਿਕਲੀ ਹੈਗੀ, ਹੁਣ ਧੁੱਪ ਨਿਕਲ ਜਾਈ। ਅੱਜ ਵੀ ਧੁੱਪ ਨਿਕਲੀ ਆ, ਕੱਲ੍ਹ ਵੀ ਨਿਕਲੀ ਸੀ, ਪਰਸੋਂ ਵੀ, ਦੋ ਤਿੰਨ ਦਿਨ ਹੋ ਗਏ। ਤਾਂ ਇਹਨਾਂ ਨੂੰ ਬਰਾਊਨ ਕਰ ਲੈਂਦੇ ਹਾਂ ਪਹਿਲਾਂ। ਲਓ ਜੀ, ਆਪਣਾ ਮਸਾਲਾ ਹੋ ਗਿਆ ਬਰਾਊਨ ਜਿਹਾ। ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਐਡ ਕਰਦੇ ਹਾਂ ਆਪਾਂ ਹਲਦੀ ਤੇ ਧਨੀਆ ਪਾਊਡਰ, ਭੁੰਨਿਆ ਹੋਇਆ ਜੀਰਾ ਪਾ ਦਾਂਗੇ ਜੀ। ਆਪਾਂ ਸਾਬਤਾ ਜੀਰਾ ਨਹੀਂ ਪਾਉਂਦੇ, ਜੀਰਾ ਪੀਸ ਕੇ ਪਾਉਣੇ ਨੇ, ਸਾਡੇ ਜੀ ਗਲ ਜਿਹਦੇ ਵਿੱਚ ਫਸ ਜਾਂਦਾ। ਨਮਕ ਪਾਵਾਂਗੇ ਤੇ ਜਿਹੜਾ ਗਰਮ ਮਸਾਲਾ ਆਪਾਂ ਨੇ ਪਾਉਣਾ, ਗਰਮ ਮਸਾਲਾ ਸਬਜ਼ੀ ਬਣੀ ਤੇ ਪਾਵਾਂਗੇ। ਥੋੜ੍ਹਾ ਜਿਹਾ ਪਾਣੀ ਐਡ ਕਰਤਾ। ਜਿਹੜਾ ਲੂਣ ਮਿਰਚ ਪਾਇਆ ਆਪਾਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਇਹਦੇ ਵਿੱਚ ਐਡ ਕਰਾਂਗੇ ਥੋੜ੍ਹਾ ਜਿਹਾ ਧਨੀਆ ਕਰ ਦਾਂਗੇ ਐਡ। ਥੋੜ੍ਹਾ ਥੋੜ੍ਹਾ ਸਮਾਨ ਪਾਵਾਂਗੇ ਆਪਾਂ। ਇਹ ਆਪਾਂ ਪਾਵਾਂਗੇ ਜੀ ਪਾਲਕ, ਮੇਥੇ, ਮੇਥੀ, ਧਨੀਆ। ਮੈਂ ਜੀ ਪਹਿਲਾਂ ਹੀ ਪਾਉਣੀ ਹੁੰਦੀ ਹਾਂ, ਮੈਨੂੰ ਇਸੇ ਤਰ੍ਹਾਂ ਹੀ ਵਧੀਆ ਲੱਗਦਾ। ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਢੱਕ ਕੇ ਆਪਾਂ ਇਹਨੂੰ ਸਿਮ ਗੈਸ 'ਤੇ ਤਿੰਨ ਕੁ ਮਿੰਟ ਲਈ ਪਕਾ ਲਾਂਗੇ। ਨਾਲੇ ਤਾਂ ਲੂਣ ਮਿਰਚਾ ਜਿਹੜਾ ਉਹ ਚੰਗੀ ਤਰ੍ਹਾਂ ਪੱਕ ਜੂਗਾ, ਨਾਲੇ ਧਨੀਆ, ਪਾਲਕ, ਮੇਥੇ, ਮੇਥੀ ਸਾਰਾ ਕੁਛ ਮਿਕਸ ਜਿਹੜਾ ਸਮਾਨ ਪਾਇਆ ਉਹ ਵੀ ਚੰਗੀ ਤਰ੍ਹਾਂ ਪੱਕ ਜੂਗਾ। ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ। ਤਿੰਨ ਕੁ ਮਿੰਟ ਇਹਨੂੰ ਪਕਾ ਲਿਆ। ਜਿਹੜੇ ਆਪਾਂ ਨੇ ਬੈਂਗਣ ਕੱਟ ਕੇ ਰੱਖੇ ਨੇ ਉਹ ਵੀ ਆਪਾਂ ਵਿੱਚ ਐਡ ਕਰ ਦਾਂਗੇ।
ਪਾਣੀ ਦੇ ਵਿੱਚ ਭਿਉਂ ਕੇ ਰੱਖਤੇ ਸੀਗੇ, ਨਹੀਂ ਫਿਰ ਇਹ ਕਾਲੇ ਹੋ ਜਾਂਦੇ ਨੇ। ਆਪਾਂ ਆਲੂ ਨਹੀਂ ਪਾਏ, ਆਲੂ ਦੀ ਜਗ੍ਹਾ ਤੇ ਬੈਂਗਣ ਪਾ ਲਏ, ਚਾਰ ਪੰਜ ਸੀਗੇ। ਢੱਕ ਦਿੰਦੇ ਹਾਂ, ਇੱਕ ਡੇਢ ਮਿੰਟ ਲਈ ਢੱਕ ਕੇ ਪਕਾ ਲਾਂਗੇ। ਇੱਕ ਡੇਢ ਮਿੰਟ ਲਈ ਇਹਨਾਂ ਨੂੰ ਵੀ ਪਕਾ ਲਿਆ। ਮੈਂ ਬਰੀਕ ਬਰੀਕ ਕੱਟ ਕੇ ਰੱਖੀ ਹੋਈ ਆ ਗੋਭੀ, ਵਿੱਚੇ ਗੋਭੀ ਦੇ ਜਿਹੜੇ ਡੰਡਲ ਨੇ ਜੀ ਉਹ ਵੀ ਨਾਲੇ ਪਾਵਾਂਗੇ। ਜੇ ਮੁੱਲ ਦੀ ਹੁੰਦੀ ਆ ਗੋਭੀ ਫਿਰ ਆਪਾਂ ਬੋਇਲ ਕਰਕੇ ਬਣਾਉਂਦੇ ਹੁੰਦੇ ਹਾਂ, ਤੇ ਗੋਭੀ ਹੈਗੀ ਘਰ ਦੀ, ਇਹਨੂੰ ਉਬਾਲਣ ਦੀ ਕੋਈ ਲੋੜ ਨਹੀਂ ਹੈਗੀ। ਸਾਰੇ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਕਰ ਲਈ ਮਿਕਸ। ਗੈਸ ਨੂੰ ਸਿਮ ਕਰਕੇ ਢੱਕ ਦਾਂਗੇ, ਢੱਕ ਕੇ ਪਕਾਵਾਂਗੇ। ਨਾਲ ਦੀ ਨਾਲ ਆਪਾਂ ਇਹਨੂੰ ਚੈੱਕ ਕਰਦੇ ਰਹਾਂਗੇ। ਲਓ ਜੀ, ਸਬਜ਼ੀ ਆਪਣੀ ਬਣ ਰਹੀ ਆ। ਇੱਕ ਵਾਰੀ ਚੈੱਕ ਕਰ ਲਾਂਗੇ। ਇਹਦੇ ਵਿੱਚ ਜ਼ਿਆਦਾ ਪਾਣੀ ਪਾਉਣ ਦੀ ਵੀ ਜ਼ਰੂਰਤ ਨਹੀਂ ਹੈਗੀ, ਢੱਕ ਦਾਂਗੇ। ਦੋ ਕੁ ਮਿੰਟ ਬਾਅਦ ਫਿਰ ਚੈੱਕ ਕਰ ਲਾਂਗੇ। ਇੱਧਰ ਜੀ ਆਪਣੀ ਸਬਜ਼ੀ ਬਣ ਰਹੀ ਹੈ, ਇੱਧਰ ਨਾਲ ਦੀ ਨਾਲ ਆਪਾਂ ਨੇ ਦਹੀਂ ਜਮਾਉਣਾ। ਉਹਦੇ ਵਾਸਤੇ ਆਪਾਂ ਦੁੱਧ ਗਰਮ ਕਰ ਰਹੇ ਹਾਂ। ਦੁੱਧ ਆਪਣਾ ਉਬਾਲੀ ਵਾਲਾ ਹੀ ਸੀਗਾ ਤੇ ਉੱਤੋਂ ਮਲਾਈ ਲਾਹ ਲਈ ਸੀਗੀ। ਹੁਣ ਥੋੜ੍ਹਾ ਜਿਹਾ ਬਸ ਗਰਮ ਕਰ ਲਾਂਗੇ, ਜਿੰਨੀ ਕੁ ਆਪਾਂ ਨੇ ਜਿੰਨਾ ਕੁ ਬਣਾਉਣਾ ਦਹੀਂ, ਨਾ ਜ਼ਿਆਦਾ ਗਰਮ ਨਾ ਜ਼ਿਆਦਾ ਠੰਡਾ, ਓਨਾ ਕੁ ਕਰਕੇ ਦਹੀਂ ਜਮਾ ਲਾਂਗੇ। ਅਤੇ ਨਾਲ ਦੀ ਨਾਲ ਆਪਣੀ ਬਣੀ ਜਾਂਦੀ ਹੈ ਸਬਜ਼ੀ। ਜੇ ਗੋ ਗੋਭੀ ਬੋਇਲ ਕੀਤੀ ਹੁੰਦੀ ਹੈ ਫਿਰ ਸਬਜ਼ੀ ਜਲਦੀ ਬਣ ਜਾਂਦੀ ਹੈ, ਅਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗਦਾ। ਡੱਬੇ ਦੇ ਵਿੱਚ ਪਾ ਲਿਆ ਜਾਗ, ਇੱਧਰ ਦੁੱਧ ਵੀ ਹੋ ਗਿਆ, ਸਬਜ਼ੀ ਬਣ ਜੂਗੀ ਜੀ। ਨਾਲ ਦੀ ਨਾਲ ਆਪਾਂ ਨੇ ਜਮਾ ਲਿਆ ਦਹੀਂ।
ਢੱਕਣ ਕਰ ਬੰਦ ਕਰਕੇ ਰੱਖ ਦਾਂਗੇ ਜੀ ਖਾਨੇ ਦੇ ਵਿੱਚ। ਝਾਗ ਪਾ ਕੇ ਚੰਗੀ ਤਰ੍ਹਾਂ ਹਿਲਾ ਦਾਂਗੇ। ਦੋ ਕੁ ਮਿੰਟ ਆਪਾਂ ਸਬਜ਼ੀ ਨੂੰ ਦੋ ਕੁ ਮਿੰਟ ਸਬਜ਼ੀ ਨੂੰ ਖੁੱਲ੍ਹੀ ਰੱਖ ਕੇ ਪਕਾ ਲਾਂਗੇ। ਥੋੜ੍ਹਾ ਜਿਹਾ ਪਾਣੀ ਹੈ ਇਹਦੇ ਵਿੱਚ, ਆਪਾਂ ਦੋ ਤਿੰਨ ਦੋ ਤਿੰਨ ਕੁ ਕੜਛੀਆਂ ਪਾਣੀ ਪਾਇਆ ਸੀ, ਕਿਉਂਕਿ ਬੋਇਲ ਕਰਕੇ ਨਹੀਂ ਬਣਾਈ ਸੀ, ਕੱਚੀ ਸੀ। ਥੋੜ੍ਹਾ ਜਿਹਾ ਪਾਣੀ ਆ, ਨੰਗੀ ਰੱਖ ਕੇ ਪਕਾ ਲੈਂਦੇ ਹਾਂ। ਹਾਂਜੀ, ਸਾਰੇ ਭੈਣ ਭਰਾ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ। ਸੋਹਣਾ ਜਿਹਾ ਪਿਆਰਾ ਜਿਹਾ ਜਿਵੇਂ ਤੁਸੀਂ ਅੱਗੇ ਕਮੈਂਟ ਕਰਦੇ ਹੋ, ਕਮੈਂਟ ਕਰਿਆ ਕਰੋ, ਆਪਣੇ ਨਾਲ ਜੁੜੇ ਰਹੋ। ਦੋ ਤਿੰਨ ਦਿਨ ਵੀਡੀਓ ਨਹੀਂ ਬਣੀ ਹੈਗੀ, ਵੀਡੀਓ ਪਈ ਨਹੀਂ, ਅੱਜ ਬਣਾਈ ਹੈ ਜੀ ਸਬਜ਼ੀ। ਲੋ ਗੋਭੀ ਆਪਣੀ, ਗੋਭੀ ਦੀ ਤੇ ਬੈਂਗਣ ਦੀ ਸਬਜ਼ੀ ਬਣ ਕੇ ਤਿਆਰ ਆ। ਬਿਨਾਂ ਆਲੂਆਂ ਤੋਂ ਬਣਾਈ ਹੈ ਜੀ। ਆਲੂ ਆਪਾਂ ਹੋਰ ਵੀ ਸਬਜ਼ੀਆਂ ਦੇ ਵਿੱਚ ਖਾਂਦੇ ਰਹਿੰਦੇ। ਗੈਸ ਕਰ ਦਿੰਦੇ ਆ ਬੰਦ। ਨੋਰਮਲ ਪਾਏ ਨੇ ਨਮਕ, ਮਿਰਚ ਮਸਾਲੇ, ਥੋੜ੍ਹਾ ਜਿਹਾ ਧਨੀਆ ਪਾ ਲਿਆ ਸੀ, ਪਾਲਕ, ਮੇਥੇ, ਮੇਥੀ ਸਾਰਾ ਕੁਛ ਮਿਕਸ ਹੀ ਪਾਇਆ। ਮੈਨੂੰ ਜੀ ਮਿਕਸ ਹੀ ਵਧੀਆ ਲੱਗਦਾ ਸਬਜ਼ੀ ਦੇ ਵਿੱਚ। ਕਈ ਵਾਰੀ ਆਪਾਂ ਸਬਜ਼ੀ ਬਣਾ ਕੇ ਉੱਪਰ ਵੀ ਧਨੀਆ ਪਾ ਲੈਂਦੇ ਹੁੰਦੇ, ਮੈਨੂੰ ਉਸ ਤਰ੍ਹਾਂ ਨਹੀਂ ਵਧੀਆ ਲੱਗਦਾ ਹੈਗਾ ਜੀ, ਇਸੇ ਤਰ੍ਹਾਂ ਹੀ ਵਧੀਆ ਲੱਗਦਾ, ਫਿਰ ਮੈਂ ਉਸੇ ਤਰ੍ਹਾਂ ਹੀ ਬਣਾਉਂਦੀ ਹਾਂ। ਲਓ ਜੀ, ਸਬਜ਼ੀ ਬਣ ਕੇ ਤਿਆਰ ਆ। ਦੱਸਿਓ ਜੀ ਤੁਹਾਨੂੰ ਸਾਡੀ ਸਬਜ਼ੀ ਕਿਵੇਂ ਲੱਗੀ। ਸਾਰੇ ਭੈਣ ਭਰਾ ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ, ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ।